ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਸੋ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕੀ ਡਿਟੇਲ ਥੱਲੇ ਮਿਲਕ ਰਿਕਾਰਡ, ਕੀ ਰੇਟ ਭਾਅ ਪੜਤਾ ਹੈਗਾ, ਉਹ ਪੂਰੀ ਗੱਲਬਾਤ ਆਪਾਂ ਬਾਈ ਸੁਖਦੇਵ ਸਿੰਘ ਹੋਰਾਂ ਦੇ ਨਾਲ ਕਰਕੇ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ। ਅੱਜ ਇੱਕੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ ਸਮਾਂ ਹੈਗਾ, ਠੀਕ ਆ। ਬਾਕੀ ਪਸ਼ੂ ਜਿੰਨੇ ਵੀ ਹੋਣਗੇ ਦੋਸਤੋ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚਵਾਈ ਤੁਸੀਂ ਕਰਨੀ ਆ, ਤਸੱਲੀ ਆਪਣਾ ਹੱਕ ਸਮਝ ਕੇ, ਠੀਕ ਆ ਜੀ। ਜਿਹੜੇ ਵੀਰ ਨੇ ਅੱਗੇ ਰਕਮ ਖਰਚ ਕਰਨੀ ਤਸੱਲੀ ਕਰਕੇ ਫਿਰ ਪਸ਼ੂ ਖਰੀਦ ਸਕਦੇ ਹੋ। ਤੇ ਗੱਲਬਾਤ ਕਰਦੇ ਆ ਬਾਈ ਸੁਖਦੇਵ ਦੇ ਨਾਲ, ਪੁੱਛਦੇ ਆ ਕੀ ਡਿਟੇਲ ਅੱਜ, ਕੀ ਵੇਰਵਾ ਹੈਗਾ ਨਾ ਪਸ਼ੂਆਂ ਦਾ। ਸਭ ਤੋਂ ਪਹਿਲਾਂ ਬਾਈ ਸੁਖਦੇਵ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੋ?
ਠੀਕ ਠਾਕ ਹੋ?
ਵਧੀਆ ਜੀ ਵਧੀਆ। ਹੋਰ
ਚਲੋ ਗਰਮੀ ਗੁਰਮੀ ਪਵਾਤੀ ਫਿਰ ਪੂਰੀ।
ਗਰਮੀ ਹੁਣ ਪੈਣੀ ਆ ਦੋ ਚਾਰ ਦਿਨ ਦੇ।
ਹਾਂ ਚਲੋ ਸਮਾਂ ਸਮਾਂ ਬਿਲਕੁਲ ਬਿਲਕੁਲ।
ਹੋਰ ਸੁਣਾਓ ਠੀਕ ਠਾਕ ਹੈ?
ਤੇ ਕਿਵੇਂ ਅੱਜ ਵਹਿੜਾਂ ਕਿੰਨੇ, ਚਾਰ ਨਗ ਨੇ?
ਆ ਬਚ ਗਏ ਚਾਰ ਆ ਵੜਾ।
ਸੂਈਆਂ ਹੀ ਸਾਰੀਆਂ?
ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਕੀ ਰੇਟ ਭਾਅ ਪੜਤਾ ਚ ਕੀ ਰਹੂਗਾ ਫਿਰ ਜੀ?
ਭਾਅ ਪੜਤਾ ਛੋਟਾ ਹੀ, ਜ਼ਿਆਦਾ ਵੱਡਾ ਨਹੀਂ ਆ।
ਕਿੱਥੋਂ ਲੈ ਕੇ ਕਿੰਨੇ ਕੁ ਤੱਕ ਅੱਜ ਹੈਗੀਆਂ?
ਛੱਬੀ ਸਤਾਈ ਤੋਂ ਲੈ ਕੇ ਤੇ ਪੈਂਤੀ ਛੱਤੀ ਹਜ਼ਾਰ ਤੱਕ।
ਹਾਂ, ਪੈਂਤੀ ਛੱਤੀ ਹਜ਼ਾਰ ਤੱਕ, ਠੀਕ ਆ।
ਹਾਂਜੀ ਹਾਂਜੀ।
ਤੇ ਸੁਖਦੇਵ ਭਾਈ ਕਰੀਏ ਸਟਾਰਟ, ਪਹਿਲੇ ਨੰਬਰ ਤੇ ਇੱਥੋਂ ਹੀ ਆ ਜਾਈਏ, ਠੀਕ ਆ। ਕੀ ਡਿਟੇਲ ਹੈਗੀ ਆ ਸੁਖਦੇਵ ਭਾਈ ਇਸ ਪਹਿਲੇ ਨੰਬਰ?
ਇਹ ਪਲੂਨ ਬੱਚੀ ਪਹਿਲਣ ਆ।
ਅੱਛਾ, ਪਹਿਲਾਂ ਸੂਈ ਹੈ?
ਹਾਂਜੀ, ਛੇ ਦੰਦ ਆ ਮੂੰਹੋਂ। ਹਾਂਜੀ, ਸੂਈ ਆ, ਬੋਲੀ ਉਹ ਬੱਚੀ ਕੋਲ ਨੌ ਦਸ ਕਿਲੋ।
ਅੱਛਾ ਜੀ।
ਹਾਂਜੀ, ਤੇ ਇਹਦੀ ਨਾ ਭੂਸ਼ੀ ਬਣਾਈ, ਬੱਚਾ ਮਰ ਗਿਆ ਵੈੜ ਦਾ।
ਹੂੰ
ਹਾਂਜੀ, ਬਾਕੀ ਨਾ ਠੰਡੀ ਠੰਡੀ ਬੜੀ ਵੈੜ।
ਠੀਕ ਆ। ਕਿੰਨੇ ਕੁ ਦਿਨ ਹੋਏ ਸੂਈ ਨੂੰ?
ਸੂਈ ਨੂੰ ਅੱਜ ਮੇਰੇ ਹੁਣ ਪੰਜਵਾਂ ਛੇਵਾਂ ਦਿਨ ਆ ਵੈੜ ਨੂੰ ਹਲੇ।
ਅੱਛਾ।
ਬੌਲੀ ਬੱਚੀ ਕੋਲ ਨੌ ਦਸ ਕਿਲੋ ਤਿਆਰ ਹੋਊਗੀ।
ਹੂੰ
ਹਾਂਜੀ
ਪੰਜ ਛੇ ਦਿਨ ਸਮਾਂ ਹੋ ਗਿਆ ਹੈ।
ਹਾਂਜੀ।
ਠੀਕ ਹੈ ਠੀਕ ਆ। ਸੂਆ ਪਹਿਲਾਂ ਨਹੀਂ ਹੈ ਨਾ?
ਪਹਿਲਣ ਵੱਛੀ ਵੀਰੇ, ਪਹਿਲਣ
ਪਲੂਣ ਮੱਛੀ ਹੈ। ਮੂੰਹੋਂ ਕਿਵੇਂ, ਦੰਦੋਂ ਕਿਵੇਂ, ਚੌਗੀ?
ਛਿੱਗੀ ਮੂੰਹੋਂ ਵੈੜ।
ਅੱਛਾ, ਛੇ ਦੰਦ ਆ, ਠੀਕ ਹੈ।
ਹਾਂਜੀ, ਛੇ ਦੰਦ ਆ। ਬਾਕੀ ਠੰਡੀ ਠੰਡੀ ਬੜੀ ਆ ਵੱਛੀ, ਨੌ ਦਸ ਕਿਲੋ ਬੌਲੀ ਆ ਵੱਛੀ ਕੋਲ ਇਸ ਟਾਈਮ।
ਹੂੰ
ਭਾਵੇਂ ਕੋਈ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ।
ਠੀਕ ਹੈ ਜੀ।
ਹਾਂਜੀ,
ਸੋ ਬਾਕੀ ਚਵਾਈ ਚੁਈ
ਬਿਲਕੁਲ ਓਕੇ, ਸਾਫ ਥਣਾਂ ਦੀ।
ਠੀਕ ਹੈ। ਤੋਰ ਗਏ ਵੀਰ ਤੇ।
ਜੇ ਕੋਈ ਫਾਲਟ ਹੋਊ ਤਾਂ ਆਪਾਂ ਪਹਿਲਾਂ ਦੱਸਾਂਗੇ, ਕਿਉਂ ਮੁੜ ਕੇ ਅਗਲੇ ਨੇ ਕਹਿੰਦੇ ਦੂਰੋਂ ਆਉਣਾ ਹੋਵੇ ਚਾਹੇ ਆਨਲਾਈਨ ਮੰਗਾਉਣੀ ਹੋਵੇ, ਬੰਦਾ ਬੁਰਾ ਲੱਗਦਾ।
ਹੂੰ ਬਿਲਕੁਲ ਜੀ।
ਹਾਂਜੀ, ਬਾਕੀ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ, ਚਵਾ ਪਮਾਂ ਦੀ ਬਿਲਕੁਲ ਓਕੇ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਮੈਡਮ।
ਠੀਕ ਹੈ ਜੀ।
ਹਾਂਜੀ,
ਸੋ ਸੂਆ ਦੋਸਤੋ ਪਹਿਲਾ ਹੈ, ਠੀਕ ਆ। ਅੱਜ ਪੰਜਵੇਂ ਛੇਵੇਂ ਦਿਨ ਦੇ ਵਿੱਚ ਆ ਤੇ ਅੱਠ ਨੌ ਨੌ ਕਿਲੋ ਜਿਹੜਾ ਬਿਲਕੁਲ ਬਾਈ ਦਾ ਵੀ ਬੌਲਾ ਬਿਲਕੁਲ ਇਹਦੇ ਥੱਲੇ ਹੈਗਾ ਇਸ ਟਾਈਮ, ਠੀਕ ਆ। ਬਾਕੀ ਚਲੋ ਬੌਲੇ ਤੋਂ ਬਾਹਰ ਵੀ ਆ ਗਈ, ਦੁੱਧ ਵੀ ਬਣਨ ਲੱਗ ਪਿਆ ਹੋਊਗਾ। ਤੇ ਖੋਲ ਕੇ ਦਿਖਾਈਏ ਇਹਨੂੰ ਜੀ। ਕ੍ਰੋਸ ਵੱਛੀਆਂ ਹੋਣਗੀਆਂ ਅੱਜ ਜਿੰਨੀਆਂ ਵੀ ਆ ਦੋਸਤੋ, ਠੀਕ ਆ। ਤੇ ਕ੍ਰੋਸ ਭੈੜਾਂ ਸਾਹੀਵਾਲ ਕ੍ਰੋਸ ਰੰਗ ਦੇ ਵਿੱਚ ਤੁਹਾਨੂੰ ਵੱਛੀਆਂ ਮਿਲ ਜਾਣਗੀਆਂ, ਕੁਝ ਰਾਠੀ ਮਿਲ ਜੂਗੀ ਕ੍ਰੋਸ ਤੇ ਬਿਲਕੁਲ ਨੌ ਕਿਲੋ, ਠੀਕ ਆ, ਤੇ ਬਿਨ ਬੱਚੇ ਤੋਂ ਆ, ਠੀਕ ਆ।
ਬਾਕੀ ਨਾ ਠੰਡੀ ਬੜੀ ਆ ਵੈੜ।
ਤੇ ਭੂਛੀ ਬਣਾਈ ਆ ਤੇ ਭੂਛੀ ਤੇ ਦੋਨੋਂ ਟਾਈਮ ਮਿਲਦੀ ਆ। ਸੋ ਬਾਕੀ ਅੱਗੇ ਪਾਸੋਂ ਟਿਕ ਗਿਆ ਤੇ ਪਹਾੜੇ ਵੰਡੇ ਚਾਰ ਤੇ ਤੁਸੀਂ ਇਹਦਾ ਲਾ ਸਕਦੇ ਹੋ, ਠੀਕ ਆ।
ਬਾਕੀ ਵੱਛੀ ਕੋਈ ਸੇਵਾ ਕਰੇ ਦੁੱਧ ਵੱਛੀ ਤੇਰਾਂ ਚੌਦਾਂ ਕਿਲੋ ਭਰੂਗੀ।
ਹੂੰ
ਬਾਕੀ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ ਕਰਾਓ ਸੇਵਾ।
ਲਓ ਜੀ,
ਆ ਜੋ ਪੁੱਛੀ ਇਹਦੀ।
ਠੀਕ ਹੈ।
ਹਾਂਜੀ,
ਮੁੱਲ ਬਾਈ ਸੁਖਦੇਵ ਕਿੰਨਾ ਫਿਰ ਇਹਦਾ?
ਮੁੱਲ ਵੀਰ ਜੀ ਆ ਲੋ ਮਰਜ਼ੀ ਕਰੀਏ, ਪੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਆ, ਪੈਂਤੀ ਹਜ਼ਾਰ ਦੀ ਭਰਾਵੋ ਹਾਂ ਨਾ ਜੀ, ਠੀਕ ਆ। ਤੇ ਵਿੱਚੋਂ ਮਾਨਤਨ ਹੋ ਜਾਊਗਾ ਮੌਕੇ ਦਾ, ਠੀਕ ਆ। ਤੇ ਇਸ
ਕੋਈ ਭੈਣ ਭਰਾ ਫੋਨ ਲਾਵੇ ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਆ ਜਾਓ ਅੱਗੇ ਬਾਈ ਸੁਖਦੇਵ। ਅੱਗੇ ਆਹ ਵੈੜ ਆ ਗਈ ਆ।
ਇਹ ਵੀਰ ਜੀ ਚਾਰ ਦੰਦ ਵੱਛੀ ਪਲੂਣ, ਇਹ ਨਾ ਵੈੜ ਇੱਕ ਮਹੀਨਾ ਘੱਟ ਸੂਬੀ ਵੱਛੀ।
ਆ ਹੂੰ ਕਿੰਨਾ ਟਾਈਮ ਐ ਨੂੰ?
ਹਾਂਜੀ, ਬਾਕੀ ਇੱਕ ਮਹੀਨਾ ਘੱਟ ਸੂਬੀ ਆ ਤੇ ਵੈੜ ਨੂੰ ਅੱਜ ਦਸ ਪੰਦਰਾਂ ਦਿਨ ਹੋ ਗਏ ਆ।
ਦਸ ਪੰਦਰਾਂ ਦਿਨ।
ਹਾਂਜੀ, ਬਾਕੀ ਵੱਛੀ ਕੋਲ ਦੁੱਧ ਨੌ ਕਿਲੋ ਹੋਊ ਇਸ ਟਾਈਮ, ਆਪਾਂ ਅੱਠ ਕਿਲੋ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਦੁੱਧ ਕਰ ਜੂਗੀ ਗਿਆਰਾਂ ਬਾਰਾਂ ਕਿਲੋ, ਠੰਡੀ ਠੰਡੀ ਬੜੀ ਆ ਵੈੜ, ਜਵਾਬ ਪਹਮਾਂ ਦੀ ਬਿਲਕੁਲ ਓਕੇ ਆ ਵੈੜ।
ਆ ਲਓ ਜੀ। ਠੀਕ
ਜੇ ਕੋਈ ਗੱਲ ਹੋਊ ਤੇ ਪਹਿਲਾਂ ਦੱਸਾਂਗੇ ਫੋਨ ਤੇ।
ਠੀਕ ਹੈ, ਠੀਕ।
ਹਾਂ ਹਾਂ, ਹੱਤੀ ਜਮਗੀ
ਤੇ ਆਹ ਵੇਖੋ ਜੀ, ਮੂੰਹ ਦੋਂਦੀ ਆ ਜੀ, ਚੌਕੀ ਆ, ਠੀਕ ਆ।
ਚਾਰ ਦੰਦ ਵੱਛੀ ਮੂੰਹ। ਹਾਂਜੀ, ਚੌਕੀ
ਚੌਕੀ ਆ, ਪਲੂਣ ਵੱਛੀ ਆ ਦੋਸਤੋ। ਤੇ ਮਹੀਨਾ ਵੀਰਾਂ ਦਾ ਵੀ ਅਗਦੀ ਸੂਪੀ ਆ, ਠੀਕ ਆ। ਪਹਿਲਾਂ ਹੀ ਮਹੀਨਾ ਸੂਪੀ ਆ ਤੇ ਦਸ ਕੁ ਦਿਨ ਦਾ ਸਮਾਂ ਹੋ ਗਿਆ ਸਾਰਾ ਸੂਈ ਨੂੰ। ਤੇ ਹਵਾਨਾ ਲੇਵਟੀ ਜੇਕਰ ਵੇਖੀਏ ਦੋਸਤੋ ਤੇ ਬਿਲਕੁਲ ਕਸਮੇ ਲੇਵੇ ਦੀ ਆ, ਠੀਕ ਆ। ਟਾਇਟ ਅੱਡਰ ਦੀ ਆ। ਤੇ ਦੁੱਧ ਕਿੰਨਾ ਇਸ ਇਹਦੇ ਕੋਲ ਹੋਣਾ ਜੀ?
ਦੁੱਧ ਵੀਰ ਜੀ ਥੱਲੇ ਨੌ ਕਿਲੋ, ਪਰ ਆਪਾਂ ਅੱਠ ਕਿਲੋ ਕਰਕੇ ਦੇਵਾਂਗੇ।
ਅੱਛਾ, ਹੈ ਨੌ
ਹਾਂਜੀ, ਆਪਾਂ ਅੱਠ ਕਿਲੋ ਕਰਕੇ ਦੇਣਾ।
ਅੱਠ ਕਿਲੋ ਕਰਕੇ।
ਹਾਂਜੀ,
ਬਾਕੀ ਚੰਗਾ ਚੋਪ ਸਮਾ ਜੀ,
ਮੈਂ ਨਾ ਬਿਲਕੁਲ ਐ ਜਵਾਬ ਪਹਮਾਂ ਦੀ ਚੰਗੀ, ਭਾਵੇਂ ਕੋਈ ਦੋ ਡੰਗ ਤੇ ਚੋਵੇ, ਤਿੰਨ ਡੰਗ ਚੋਵੇ, ਗੱਲ ਹੀ ਕੋਈ ਨਹੀਂ।
ਠੀਕ ਆ। ਪਲੂਣ ਵੱਛੀ ਆ ਭਰਾਵੋ। ਬਾਕੀ ਦੁੱਧ ਤੁਹਾਨੂੰ ਦੱਸਤਾ ਬਾਈ ਨੇ ਵੀ ਦੁੱਧ ਅੱਠ ਨੌ ਅੱਠ ਨੌ ਦੇ ਦਰਮਿਆਨ ਆ, ਠੀਕ ਆ।
ਨੌ ਕਿਲੋ ਪਰ ਆਪਾਂ ਅੱਠ ਕਿਲੋ ਕਰਕੇ ਦੇਣਾ।
ਅੱਠ ਕਿਲੋ ਕੇ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਬਾਕੀ ਚਵਾ ਪਹਮਾਂ ਦੀ ਬਿਲਕੁਲ ਵੱਛੀ ਓਕੇ ਹੋਊਗੀ।
ਅੱਠ ਕਿਲੋ ਮੰਨ ਕੇ ਸੌਦਾ ਕਰ ਸਕਦੇ ਹੋ।
ਹਾਂਜੀ,
ਤੇ ਇਹਦਾ ਮੁੱਲ ਫਿਰ ਲੈਣ ਦੇਣ ਬਾਈ ਸੁਖਦੇਵ ਸਿੰਘ?
ਇਹਦਾ ਵੀਰ ਜੀ ਨਿੱਕਾ ਜਿਹਾ ਮੁੱਲ ਕਰਨਾ ਵਾ, ਮੁੱਲ ਕਰਨ ਨੂੰ ਭਾਵੇਂ ਛੱਬੀ ਸਤਾਈ ਹਜ਼ਾਰ ਕਰੀ ਜਾਈਏ, ਚੌਵੀ ਹਜ਼ਾਰ ਦੀ ਵੱਛੀ ਦੇਵਾਂਗੇ।
ਚੌਵੀ ਹਜ਼ਾਰ ਦੀ।
ਹਾਂਜੀ, ਬਾਕੀ ਵੈੜ ਕੋਈ ਸਾਂਭੇ ਦੁੱਧ ਵੱਛੀ ਤੇਰਾਂ ਚੌਦਾਂ ਕਿਲੋ ਭਰੂਗੀ।
ਹੂੰ
ਬਾਕੀ ਦਿਨ ਪੂਰੇ ਹੋਣ ਦੀ ਗੱਲ ਆ, ਹਲੇ ਹਲੇ ਦਿਨ ਪੰਦਰਾਂ ਵੀਹ ਘੱਟ ਜੋ।
ਠੀਕ ਹੈ ਜੀ। ਹੂੰ ਠੀਕ ਹੈ।
ਬਾਕੀ ਠੰਡੀ ਬੜੀ ਵੈੜ, ਥਾਂ ਥੂਣ ਵੀ ਬਹੁਤ ਜ਼ਿਆਦਾ ਚੰਗਾ ਲੱਗਾ, ਮੁੱਠੀ ਵਾਲਾ ਥਾਂ ਲੱਗਾ ਵੈੜ ਨੂੰ,
ਲਓ ਜੀ, ਠੀਕ ਆ। ਬਾਕੀ ਥਣ ਥੁਣ ਬਹੁਤ ਵਧੀਆ ਚੰਗੀ ਕੁਆਲਿਟੀ ਦਾ, ਮੁੱਠੀ ਦਾ ਥਣ, ਹੱਥੀ ਚਵਾਈ ਬੜੇ ਸੌਖੇ ਤਰੀਕੇ ਨਾਲ ਹੋ ਜੂਗੀ, ਠੀਕ ਆ।
ਮੁੱਠੀ ਵਾਲਾ ਥਾਂ ਬਹੁਤ ਜ਼ਿਆਦਾ ਚੰਗਾ।
ਹੱਥੀ ਚਵਾਈ ਵਾਲਾ ਥਣ ਤੇ ਚੰਗੀ ਵੱਛੀ ਆ, ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ। ਰੇਟ ਵੀ ਹੌਲਾ ਤੇ ਵੱਛੀ ਵੀ ਚਲੋ ਇੱਕ ਤਾਂ ਉਮਰ ਵਾਲੇ ਪਾਸੇ ਵੀ ਹੌਲੀ ਹੈ ਬਿਲਕੁਲ।
ਜੇ ਤਾਂ ਵੱਛੀ ਪੂਰੇ ਦਿਨ ਹੀ ਹੁੰਦੀ ਤੇ ਵੱਛੀ ਪੰਜਾਹ ਹਜ਼ਾਰ ਦੀ ਜੇ ਹਿਸਾਬ ਨਾਲ ਲੋਕ ਮੁੱਲ ਕਰਨ ਦਾ ਆ।
ਹੂੰ
ਬਾਕੀ ਇਹਦੇ ਚੱਲ ਕੋਈ ਲੈ ਜੇ ਭੈਣ ਭਰਾ, ਬਹੁਤ ਜ਼ਿਆਦਾ ਚੰਗੀ ਆ।
ਬਿਲ
ਜਿੰਨੇ ਅੱਜ ਲੱਖ ਰੁਪਈਆ ਮੈਂ ਤੇ ਲਾਉਣਾ ਉਹਦੇ ਵਾਸਤੇ ਤੇ ਬਹੁਤ ਜ਼ਿਆਦਾ ਚੰਗੀ ਆ। ਦੁੱਧ ਇਹਨੇ ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਦੀ ਜਾਣਾ ਵੱਛੀ।
ਬਿਲਕੁਲ ਜੀ।
ਬਾਕੀ ਠੰਡੀ ਬੜੀ ਆ।
ਠੀਕ ਹੈ। ਅੱਛਾ ਬਾਈ ਸੁਖਦੇਵ ਸਿੰਘ, ਅੱਗੇ ਆ ਆ ਗਈ ਆਪਣੇ ਕੋਲ ਹੈ ਰਾਠੀ ਦੇ ਸਾਹੀਵਾਲ ਦਾ ਕ੍ਰੋਸ ਆ ਗਿਆ ਹੈ।
ਆਹ ਜੀ। ਹਾਂਜੀ,
ਠੀਕ ਆ, ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ। ਇਹ ਵੈੜ ਨਾਲ ਸੂਈ ਨੂੰ ਵੀ ਤਿੰਨ ਮਹੀਨੇ ਹੋਏ ਹੋਣਗੇ, ਤਿੰਨ ਹੋ ਜਾਣ ਚਾਰ ਇੱਥੇ ਹੋਣਗੇ।
ਨਾ ਠੀਕ ਆ,
ਤੇ ਇਹ ਪੰਤਾਲੀਆਂ ਪੰਜਾਹ ਦਿਨਾਂ ਲਾਗੇ ਬੰਨੇ ਵੱਛੀ ਨੂੰ ਫਿਰ ਟੀਕਾ ਭਰਿਆ ਇੱਕ ਬਣੀ ਹੈਗੀ, ਪਰ ਚੈੱਕ ਨਹੀਂ ਵੱਛੀ ਹੋਈ ਹਲੇ, ਕਿਉਂ ਢਾਈਆਂ ਤਿੰਨਾਂ ਤਿੰਨਾਂ ਮਹੀਨੇ ਵੈੜ ਚੈੱਕ ਹੁੰਦੀ ਆ।
ਅੱਗੇ ਬਣੀ ਵੀ ਹੈ। ਹੂੰ ਬਿਲਕੁਲ।
ਹਾਂਜੀ, ਸੌ ਪਰਸੈਂਟ ਤੇ ਵੱਛੀ ਗੱਭਣ ਨਿਕਲੂਗੀ।
ਵੈਸੇ ਪੰਜਾਹ ਕੁ ਦਿਨਾਂ ਦੀ ਏ ਆਈ ਹੋਈ ਆ। ਆ
ਹਾਂ, ਤੇ ਬਾਕੀ ਦੁੱਧ ਵੱਛੀ ਕੋਲ ਗਿਆਰਾਂ ਕਿਲੋ ਹੋਊਗਾ ਲੀਟਰ ਮਾਰਵਾ, ਤੇ ਆਪਾਂ ਦਸ ਕਿਲੋ ਕਹਿ ਕੇ ਦੇਵਾਂਗੇ।
ਹੂੰ ਹੂੰ ਠੀਕ ਆ ਜੀ।
ਜਵਾਬ ਪਹਮਾ ਦੀ ਬਿਲਕੁਲ ਓਕੇ ਹੋਊਗੀ।
ਲਓ ਜੀ, ਠੀਕ ਆ। ਤੇ ਸੂਆ ਦੂਜਾ ਕਿ ਤੀਜਾ ਹੋਊਗੀ?
ਦੂਜਾ ਹੋਊਗਾ।
ਦੂਜਾ ਸੂਆ, ਦੂਜਾ ਸੂਆ, ਠੀਕ ਆ।
ਹਾਂਜੀ,
ਤਿੰਨ ਮਹੀਨੇ ਦਾ ਸਮਾਂ। ਆਹ ਬੱਚਾ ਆ ਗਿਆ,
ਹਾਂ ਬੱਚਾ ਜੀ।
ਆਹ ਬੱਚਾ ਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਹੈ ਜੀ। ਆਪਦੀ ਸੋਚ ਸਮਝ ਲੈ ਕੋਈ ਤਿੰਨ ਮਹੀਨੇ ਮੰਨ ਲਏ, ਦੋ ਮੰਨ ਲਏ, ਤਿੰਨ ਮੰਨ ਲਏ, ਠੀਕ ਹੈ ਜੀ।
ਬਾਕੀ ਚੋਣ ਬੜੀ ਚੰਗੀ ਵੈੜ,
ਤੇ ਬਾਕੀ ਤਿੰਨ ਕੁ ਮਹੀਨੇ ਦਾ ਵੇਰਵਾ ਵੀਰ ਪਾਉਂਦਾ ਵੀ ਤਿੰਨ ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਦੁੱਧ ਸੁਖਦੇਵ ਕਿੰਨਾ ਇਹਦੇ ਥੱਲੇ ਚਵਾਏਗਾ?
ਦੁੱਧ ਭਾਵੇਂ ਕੋਈ ਧਾਰ ਵੀ ਨਾ ਮਾਰੇ, ਦਸ ਕਿਲੋ ਦੀ ਗਾਰੰਟੀ ਦੇ ਦਾਂਗੇ, ਦੁੱਧ ਗਿਆਰਾਂ ਹੀ ਹੋਊਗਾ। ਬਾਕੀ ਚੋਣ ਬਿਲਕੁਲ ਓਕੇ ਹੋਊਗੀ, ਸਾਫ਼ ਹੋਊਗੀ ਵੱਛੀ।
ਠੀਕ ਹੈ, ਠੀਕ ਹੈ ਜੀ।
ਤੇ ਪੰਤਾਲੀਆਂ ਦਿਨਾਂ ਲਾਗਾ ਬਣਾ ਬਣੀ ਨੂੰ ਟੀਕਾ ਭਰਾਈ ਨੂੰ ਵੀ ਹੋਇਆ ਵਾ।
ਹੂੰ
ਗਾੜੀ ਦੇ ਕਿਸਮਤ ਦੇ ਸਮੁੰਦਰ ਨਹੀਂ ਪਤਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਬਣੀ ਵੀ ਹੈਗੀ ਆ ਦੋਸਤੋ ਨਾਲ, ਠੀਕ ਆ। ਤੇ ਜਿੱਦਾਂ ਕੋਈ ਵੀਰ ਐਸਟੀਮੇਟ ਲਗਾ ਸਕਦਾ ਵੀ ਹਜੇ ਦੋ ਮਹੀਨੇ ਕੋਈ ਢਾਈ ਮਹੀਨੇ ਦਾ ਸਮਾਂ, ਢਾਈ ਕੁ ਮਹੀਨੇ ਤੋਂ ਬਾਅਦ ਚਲੋ ਚੈੱਕ ਆਪਾਂ ਕਰਵਾ ਸਕਦੇ ਹਾਂ। ਉਸ ਤੋਂ ਪਹਿਲਾਂ ਕੋਈ ਕੱਚਾ ਪੱਕਾ, ਬਾਕੀ ਲੱਕ ਤੁਹਾਡਾ ਜਿਹੜੇ ਕਿਸੇ ਵੀਰ ਦਾ ਜੇ ਨਿਕਲ ਆਉਂਦੀ ਆ ਤੇ ਉਹ ਅੱਗੇ ਲੱਕ ਆ, ਠੀਕ ਹੈ ਜੀ। ਬਾਕੀ ਅੱਠ ਕਿਲੋ ਮੰਨ ਕੇ, ਅੱਠ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ, ਦੁੱਧ ਨੌ ਹੋਵੇ, ਠੀਕ ਹੈ ਜੀ, ਦਸ ਕਿਲੋ।
ਦਸ ਕਿਲੋ ਦੁੱਧ ਵੀ ਬਾਬਾ ਜੀ ਇਸ ਲਈ ਦੁੱਧ ਗਿਆਰਾਂ ਹੋਊਗਾ ਤਾਂ ਆਪਾਂ ਦਸ ਕਿਲੋ ਕਰਕੇ ਜਿਹੜਾ ਮਰਜ਼ੀ ਸੌਦਾ ਕਰ ਲਵੇ।
ਹੂੰ
ਬਾਕੀ ਚਵਾ ਪਹਮਾ ਦੀ ਬਿਲਕੁਲ ਵੈੜ ਚੰਗੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ,
ਆਹ ਜੋ ਬੱਚਾ
ਲਓ ਜੀ, ਆਹ ਮੇਲ ਕਾਫ ਇੱਕ ਵਾਰੀ ਫਿਰ ਵੇਖੋ, ਠੀਕ ਆ। ਆਹ ਮੂੰਹ ਮੱਥਾ ਫੇਸ ਕੁਆਲਿਟੀ ਹੈ। ਅੱਛਾ ਸੁਖਦੇਵ ਬਾਈ, ਕਿੰਨਾ ਮੁੱਲ ਫਿਰ ਇਹਦਾ?
ਇਹਦਾ ਵੀਰ ਜੀ ਮੁੱਲ ਭਾਵੇਂ ਬੱਤੀ ਤੇਤੀ ਹਜ਼ਾਰ ਕਰੀਏ, ਹਾਂ ਨਾ ਉਨੱਤੀ ਹਜ਼ਾਰ ਦੀ ਵੈੜ ਦੇਣੀ ਹੈ।
ਉਨੱਤੀ ਹਜ਼ਾਰ ਦੀ।
ਹਾਂਜੀ, ਦੁੱਧ ਵੱਛੀ ਕੋਲ ਗਿਆਰਾਂ ਕਿਲੋ ਹੋਊਗਾ, ਪਰ ਦਸ ਕਿਲੋ ਦੀ ਗਾਰੰਟੀ ਦੇ ਦਾਂ, ਭਾਵੇਂ ਇਹਦਾ ਕੋਈ ਮੰਗਾ ਲੇ।
ਠੀਕ ਹੈ, ਠੀਕ। ਹੂੰ
ਚਵਾ ਪਹਮਾ ਦੀ ਬਿਲਕੁਲ ਓਕੇ ਹੋਊਗੀ, ਠੰਡੀ ਧੀਰੀ ਵੈੜ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਕੀ ਜਵਾਬ ਪਸਮਾ ਵੀਰਾਂ ਦਾ ਵੀ ਬਿਲਕੁਲ ਓਕੇ ਰਿਪੋਰਟਾਂ ਨੇ।
ਲਾ ਦੇ ਬੱਚਾ ਮਾੜਾ ਜਿਹਾ,
ਹੁਣ ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ ਨੇ। ਹਾਂਜੀ, ਕਰਾ ਦਿਓ ਚੈੱਕ ਤੁਸੀਂ।
ਲਾ ਦੇ ਬੱਚਾ ਮਾੜਾ ਜਿਹਾ, ਸ਼ੱਕ ਨਿਕਲ ਜੇ ਫਿਰ ਵੀ।
ਹਾਂ,
ਇਹਦੇ ਉਹ ਪਰਲੀ ਮੜੀ ਬਾਲਟੀ ਫੜਾ, ਧਾਰਾ ਹੀ ਮਾਰ ਦਿੰਦੇ ਵੈੜ।
ਸੋ ਬਾਕੀ ਜਿਹੜੀ ਦੋਸਤੋ ਜਿੰਨੀ ਤਸੱਲੀ ਹੁੰਦੀ ਆ ਵਪਾਰੀ ਵੀਰ ਜ਼ਰੂਰ ਕਰਾਉਂਦੇ ਆ। ਬਾਕੀ ਜਿਹੜੇ ਵੀਰ ਨੇ ਅੱਗੇ ਆਪ ਖਰੀਦਣੀ ਆ, ਤੁਸੀਂ ਆਪਣੀ ਤਸੱਲੀ ਵੀ ਜਿਹੜੀ ਆ ਕੋਈ ਦੋ ਟਾਈਮ ਚਵਾਈ ਕਰਕੇ ਕਰ ਸਕਦੇ ਹੋ।
ਆ ਵੰਗਾ ਫੜਾਈ ਮਾੜਾ ਜਿਹਾ, ਇਹੋ ਫੜਾ ਦੇ ਬਾਲਟੀ ਕੋਲ ਨਹੀਂ ਧਾਰਾ ਹੀ ਮਾਰ। ਆ ਡੈਡੀ ਵੰਗਾ ਫੜਾਈ ਆ ਮਾੜਾ ਜਿਹਾ, ਬਸ ਆ ਇਹੋ ਫੜਾ ਦੇ ਕਾਲੀ ਬਾਲਟੀ ਮੁੱਕੀ ਲੈ ਲੈ ਪਾਣੀ ਨਾਲ ਲੈ ਤੂੰ ਬਾਅਦ
ਬਾਕੀ ਬੰਦੇ ਬੁਗੇ ਤੋਂ ਥਾਂ ਤੋਂ ਲਿਆ
ਉਹ ਫੜਾ ਦੇ, ਕੋਈ ਗੱਲ ਨਹੀਂ, ਬੁਰੀ ਕਾਦੀ ਲੱਗਣੀ ਆ ਤੂੰ ਕੀ ਆ।
ਲਓ ਜੀ,
ਚੋਣ ਵੈੜ ਐ ਸਾਫ ਹੋਊ ਮੋਗੇ ਵਾਂਗੂ ਦੀ, ਵੇਖੋ ਲਾਗੇ ਕਰਕੇ ਕੱਲੇ ਕੱਲੇ ਥਾਂ ਦੀ ਧਾਰ ਮਾਰਨੀ। ਠੀਕ ਹੈ ਜੀ।
ਲਓ ਜੀ,
ਆ ਖੋਲ ਗਿਆ।
ਠੀਕ ਆ। ਕਿੰਨਾ ਸੁਖਦੇਵ, ਇੱਕ ਕਨਫਰਮ ਕਰਾਈ ਮੁੱਲ ਕਿੰਨਾ ਦਾ?
ਇਹਦਾ ਵੀਰ ਜੀ ਮੁੱਲ ਕਰਨ ਜੋ ਮਰਜ਼ੀ ਕਰੀਏ, ਉਨੱਤੀ ਹਜ਼ਾਰ ਦੀ ਵੈੜ ਦੇਣੀ ਆ।
ਹੂੰ
ਹਾਂਜੀ, ਬਾਕੀ ਠੰਡੀ ਧੀਰੀ ਆ, ਦੁੱਧ ਗਿਆਰਾਂ ਕਿਲੋ ਤੇ ਦਸ ਕਿਲੋ ਦੀ ਗਾਰੰਟੀ ਹੋਊਗੀ ਪੱਕਾ।
ਹੂੰ
ਚਵਾ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ ਹੋਊਗਾ।
ਹੂੰ ਉਨੱਤੀ ਹਜ਼ਾਰ ਦੀ ਹੈ।
ਹਾਂਜੀ,
ਆ ਲਓ ਜੀ, ਠੀਕ ਆ, ਉਨੱਤੀ ਹਜ਼ਾਰ ਦੀ ਡਿਮਾਂਡ ਆ, ਠੀਕ ਆ ਜੀ, ਮੁੱਲ ਆ ਲੈਣ ਦੇਣ। ਤੇ ਇਸ ਤੋਂ ਬਾਅਦ ਆ ਕਿਵੇਂ ਆ?
ਇਹ ਵੀਰ ਜੀ ਗਾਂ ਸੂਈ ਆ ਸੱਤ ਅੱਠ ਦਿਨਾਂ ਦੀ, ਦੁੱਧ ਹੋਊਗਾ ਗਾਂ ਕੋਲ ਦਸ ਗਿਆਰਾਂ ਕਿਲੋ।
ਆ
ਇਹ ਮਗਰਲੇ ਥਾਂ ਦੀ ਤਿਲੜਿਆ ਗਾਂ
ਠੀਕ ਆ। ਮਗਰ ਬਹਿਣੀ ਆ ਉਲਟ ਖੱਬੇ
ਬਹਿਣੀ ਵਾਲੇ ਦੀ। ਹਾਂਜੀ, ਐ ਥਾਂ ਦੀ ਗਾਂ ਤਿਲੜਿਆ।
ਬਹਿਣੀ ਤੋਂ ਮਗਰਲਾ।
ਹਾਂ, ਲਈ ਵੀ ਤਿਲੜ ਕਰਕੇ ਆ, ਦੇਣੀ ਵੀ ਤਿਲੜ ਕਰਕੇ। ਥਾਣ ਆਉਂਦਾ ਹੈ ਤਾਂ ਆਉਂਦਾ ਟੁੱਟ ਕੇ ਆ।
ਹੂੰ
ਹਾਂਜੀ, ਤਿੰਨਾਂ ਥਾਨਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਆ। ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਅੱਠ ਦਸ ਦਿਨ ਹੋਏ ਆ, ਮਗਰ ਵੱਛਾ ਹੋਵੇ।
ਅੱਛਾ,
ਹਾਂਜੀ, ਲਾ ਕੇ ਧਾਰਾਂ ਮਹਾਰਾਜ ਦੇ ਨੇ ਮੈਂ।
ਆ ਲਿਆਓ। ਬਾਕੀ ਥੱਲੇ ਆਹ ਮੇਲ ਕਾਫ ਆ ਜੀ, ਦਸ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਸੂਆ ਤੁਸੀਂ ਦੂਜਾ ਮੰਨ ਲਓ, ਤੀਜਾ ਮੰਨ ਲਓ ਜੀ, ਠੀਕ ਆ। ਆਪਦੀ ਸੋਚ ਆ ਤੁਹਾਡੀ, ਜਿਹੜੇ ਵੀਰ ਨੇ ਖਰੀਦਣੀ ਆ ਦੂਜਾ ਮੰਨ ਕੇ ਸੌਦਾ ਕਰ ਲਿਓ, ਤੀਜਾ ਮੰਨ ਕੇ। ਪਰ ਜਿਹੜਾ ਇੱਕ ਥਣੋਂ ਮਗਰਲੇ ਥਣੋਂ ਤੇਲ ਆ ਬਹਿਣੀ ਵਾਲੇ ਪਾਸਿਓਂ, ਉਹ ਜਿਹੜੀ ਆ ਲਈ ਵੀ ਚਲੋ ਮੰਨ ਕੇ ਤੇਲ ਹੀ ਬਾਈ ਸੁਖਦੇਵ ਨੇ, ਬਾਕੀ ਅੱਗੇ ਦੱਸ ਕੇ ਵੀ ਉਹ ਤੇਲ ਹੀ ਦੇਣੀ ਆ। ਬਾਕੀ ਤਿੰਨ ਥਣ ਜਿਹੜੇ ਆ ਦੋਸਤੋ ਬਰਾਬਰੂ ਚੰਗਾ, ਬਾਕੀ ਤੁਹਾਡੇ ਸਾਹਮਣੇ ਕਰ ਦਿੰਦੇ ਆ ਚਵਾਈ ਕਰਕੇ।
ਆਹ ਪਾਣੀ ਫੜਾਈ ਮੱਗ ਜੇ ਜੁਦਾ।
ਆਹ ਜਿਹੜਾ ਮੇਲ ਕਾਫ ਆ, ਬਿਲਕੁਲ ਤੁਸੀਂ ਬੱਚਾ ਜਿਹੜਾ ਦੋਸਤੋ ਪਸਮਾ ਕਰਦੇ ਸਮੇਂ ਆਹ ਦੇਖ ਸਕਦੇ ਹੋ, ਠੀਕ ਆ।
ਐ ਥਾਂ ਦੀ ਤੇਲ ਚੋਂ ਮਗਰਲੇ ਐੜ ਤੇ ਮੋਗਾ ਹੀ ਜਾਦੇ। ਦੇਖੋ ਵੀਰ ਜੀ, ਇੱਧਰ ਆਓ।
ਆਹ ਮਗਰਲੇ ਥਾਂ ਦੀ ਚੁਆਈ, ਮਗਰਲੇ ਥਾਂ ਤੇਲ ਆ, ਠੀਕ ਆ। ਉਹ ਜਿਹੜਾ ਬਹਿਣੀ ਵਾਲਾ
ਐ ਥਾਂ ਦੀ ਤੇਲ ਆ ਵੀਰ ਜੀ, ਐ ਥਾਂ ਤੇਲ ਆ, ਇਹ ਆਉਂਦਾ ਵਾ ਥਾਂ ਤੇ ਥਾਂ ਆਉਂਦਾ ਟੁੱਟ ਕੇ ਵੀਰ ਜੀ, ਕਿਉਂ ਮੁੜ ਕੇ ਅਗਲਾ ਕੱਲ ਨੂੰ ਲਾਮਾ ਦਵੇ, ਬੰਦਾ ਬੁਰਾ ਲੱਗਦਾ।
ਧਾਰਾਂ ਧਾਰਾਂ ਆਉਂਦੀਆਂ ਇਹਦੇ 'ਚ।
ਤੇਲ ਕਰਕੇ ਲਈ ਆ ਤੇ ਤੇਲ ਕਰਕੇ ਆਪਾਂ ਦੇਣੀ ਆ। ਧਾਰਾਂ ਆਉਂਦੀਆਂ, ਥਣ ਸਾਫ਼ ਹੈ ਬਿਲਕੁਲ, ਪਰ ਪਤਾ ਨਹੀਂ ਕੀ ਗੱਲ ਹੈ, ਥਣ ਮਗਰੋਂ ਹੀ ਡੈਡ ਹੋਇਆ ਪਿਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਬਾਕੀ ਚਵਾਈ,
ਬਾਕੀ ਚਵਾ ਪਹਮਾ ਦੀ ਤਿੰਨਾਂ ਥਣਾਂ ਦੀ ਬਿਲਕੁਲ ਓਕੇ ਹੋ ਗਈ ਬੈੜ, ਮੋਗਿਆ ਗੁੰਗੀ।
ਹੂੰ ਬਿਲਕੁਲ। ਬਾਕੀ ਧਾਰਾਂ ਕੁਝ ਕੁ ਜਿਹੜੀਆਂ ਦੋਸਤੋ ਆਉਂਦੀਆਂ, ਪਰ ਤੁਸੀਂ ਤਿਲ ਮੰਨ ਕੇ ਸੌਦਾ ਕਰਿਓ, ਠੀਕ ਆ। ਅੱਗੋਂ ਵੀਰ ਵੀ ਨੇ ਵੀ ਜਿਹੜੀ ਆ ਮਤਲਬ ਕਿ ਸੌਦਾ ਕੀਤਾ, ਉਹ ਤਿਲ ਦਾ ਹੀ ਕੀਤਾ।
ਹਾਂਜੀ,
ਤੇ ਬਾਕੀ ਤਿੰਨਾਂ ਥਾਂ ਦੇ ਵਿੱਚੋਂ ਭਰਾ ਕੇ ਦੁੱਧ ਚੋਵੋ।
ਤਿੰਨਾਂ ਥਣਾਂ ਦੀ ਬਿਲਕੁਲ ਓਕੇ ਸਾਫ਼ ਹੋ ਗਈ ਬੈੜ।
ਹੂੰ
ਚੌਥੇ ਥਾਂ ਦੀ ਨਹੀਂ ਗਾਰੰਟੀ, ਤਿੰਨਾਂ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਭਰਾ।
ਹਾਂਜੀ,
ਸੋ ਬਾਕੀ ਦੋਸਤੋ ਅੱਜ ਇਹ ਵਹਿੜਾਂ ਸੀ, ਰੇਟ ਪੁੱਛ ਲੈਣੇ ਸਕਦੇ ਭਾਈ, ਦੇ ਕਿੱਥੋਂ ਤੱਕ ਦੇਣੀ ਹੈ ਵਹਿੜ?
ਇਹਦਾ ਵੀ ਜੀ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਜਿਹੜੀ ਦੇ ਦੇਣੀ ਆ ਚੌਵੀ ਹਜ਼ਾਰ ਦੀ ਗਾਂ ਦੇਣੀ, ਇਹਦੋਂ ਘੱਟ ਨਹੀਂ।
ਹੂੰ ਚੌਵੀ ਹਜ਼ਾਰ ਦੇ।
ਹਾਂ, ਮੁੱਲ ਕਰਾਉਣ ਨੂੰ ਭਾਵੇਂ ਕੋਈ ਛੱਬੀ ਸਤਾਈ ਕਰੀ ਜਾਵੇ, ਸਿਰ ਖਪਾਈ ਨਹੀਂ ਕਰਨੀ, ਜਿਹੜੀ ਚੌਵੀ ਹਜ਼ਾਰ ਦੀ ਗਾਂ ਦੇ ਦੇਣੀ ਆ।
ਹੂੰ
ਬਾਕੀ ਠੰਡੀ ਬੜੀ ਆ ਗਾਂ, ਦੁੱਧ ਗਾਂ ਤੇਰੇ ਤੇਰਾਂ ਚੌਦਾਂ ਕਿਲੋ, ਗਾਂ ਮੈਲਾ ਦੇਈ ਮਾਰਨਾ।
ਹੂੰ ਹੈ ਵੀ ਤਾਜ਼ੀ ਹੈ, ਤਾਜ਼ੀ ਹੈ ਵੀ।
ਹਾਂ ਬੱਚਾ,
ਸੋ ਬਾਕੀ ਵਹਿੜ ਇੱਕ ਵਾਰੀ ਤੁਹਾਨੂੰ ਫਿਰ ਖੋਲ ਕੇ ਜਿਹੜਾ ਦੋਸਤੋ ਤੋੜ ਕੇ ਦਿਖਾਉਣੇ ਆ। ਤੇ ਬਾਕੀ ਪਸ਼ੂ ਤੁਸੀਂ ਖਰੀਦਣੇ ਆ, ਤਸੱਲੀ ਤੁਹਾਡੀ ਆ। ਤੇ ਆਪਣਾ ਕੰਮ ਜਿਹੜਾ ਦੋਸਤੋ ਹਮੇਸ਼ਾ ਵੀਡੀਓ ਬਣਾਉਣ ਦਾ, ਵਪਾਰੀ ਵੀਰ ਨੇ ਅੱਗੇ ਆਪਦੀ ਨਰਕ ਪਰਖ ਕਰਕੇ ਪਸ਼ੂ ਖਰੀਦਿਆ ਹੁੰਦਾ, ਤਸੱਲੀ ਤੁਸੀਂ ਵੀ ਆਪਦੀ ਨਰਕ ਪਰਖ ਕਰਕੇ ਹੀ ਪਸ਼ੂ ਖਰੀਦਿਆ ਕਰੋ, ਜਿਸ ਥਾਂ ਤੋਂ ਵੀ ਖਰੀਦਣਾ ਪਸ਼ੂ। ਤਸੱਲੀ ਇੱਕ ਟਾਈਮ ਕਰ ਲਿਆ ਕਰੋ, ਦੋ ਟਾਈਮ ਚੁਆਈ ਕਰ ਲਿਆ ਕਰੋ।
ਬਾਕੀ ਗਾਂ ਵੱਡੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਭਰੂਗੀ, ਹਾਂ ਮਨ ਵਾਲੀ ਆ ਗਾਂ।
ਹੂੰ ਲਓ ਜੀ, ਠੀਕ ਆ। ਤੇ ਹੈ ਵੀ ਤਾਜ਼ੀ ਆ, ਗਾਂ ਵੀ ਵੱਡੀ ਆ, ਪੂਰੀ ਨਿੱਗਰ ਆ। ਤੇ ਇੱਕੋ ਇੱਕ ਜਿਹੜੀ ਗੱਲ ਹੈਗੀ ਆ ਵੀ ਥਣੋਂ ਜਿਹੜੇ ਮਗਰਲਾ ਥਾਣਾ ਬਹਿਣੀ ਵਾਲਾ ਉਹ ਤੇਲ ਆ, ਠੀਕ ਆ।
ਚਲੋ ਥਾਂ ਮਾਰ ਕੱਢ ਜੇ ਗਾਂ ਤਿੱਲੜ ਨਾ ਹੁੰਦੀ ਤੇ ਗਾਂ ਪੰਜਾਹ ਹਜ਼ਾਰ ਦੀ, ਫਿਰ ਉਹ ਤਿਲ ਹੋ ਗਈ, ਗਾਂ ਡੰਡ ਲੈ ਗਈ।
ਹੂੰ ਹੂੰ ਠੀਕ ਆ। ਤੇ ਸੁਖਦੇਵ ਬਾਈ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਹਾਂਜੀ ਠੀਕ ਆ, ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ, ਠੀਕ ਆ।
ਮੇਰਾ ਵੀਰ ਬਾਈ, ਮੇਰਾ ਵੀਰ ਦੋ ਡੰਗ ਚੋਵੇ ਕੋਈ ਤਿੰਨ ਡੰਗ ਚੋਵੇ, ਉਹਦੀ ਤਸੱਲੀ ਕਰਕੇ ਖੜੇ। ਮੁੜ ਕੇ ਜਿਹੜਾ ਲਾਮਾ ਦੇਣਾ ਉਹ ਮਾੜੀ ਗੱਲ ਆ ਵੀਰ, ਭਾਵੇਂ ਪੈਸੇ ਥੋੜੇ ਲਾਉਣੇ ਭਾਵੇਂ ਬਾਹਲੇ ਲਾਉਣੇ ਨਾ, ਆਪਦੀ ਤਸੱਲੀ ਕਰਕੇ ਖੜੇ।
ਹੂੰ ਆਪਾਂ ਹੀ ਬਾਅਦ। ਹੂੰ ਬਿਲਕੁਲ।
ਬਾਕੀ ਜਿਹੜੇ ਕੋਈ ਡੰਗਰ 'ਚ ਫਾਲਟ ਹੋਊ ਆਪਾਂ ਪਹਿਲੋਂ ਫੋਨ ਤੇ ਦੱਸਾਂਗੇ ਤੇ ਵੀਰ ਇਹ 'ਚ ਆਹ ਫਾਲਟ ਆ, ਕਿਉਂ ਅਗਲੇ ਕਹਿੰਦੇ ਦੂਰੋਂ ਚੱਲ ਕੇ ਆਉਣਾ ਵਾ, ਮੁੜ ਕੇ ਬੰਦਾ ਬੁਰਾ ਲੱਗਦਾ, ਦੱਸੀਏ ਕੁਛ ਨਿਕਲੇ ਹੋਰ ਕੁਛ, ਫਿਰ ਬੰਦਾ ਬੁਰਾ ਲੱਗਦਾ।
ਹੂੰ ਬਿਲਕੁਲ ਜੀ। ਅਕਸਰ ਚੀਜ਼ ਹੀ ਦੁੱਧ ਚੋਣ ਵਾਸਤੇ ਲੈਣੀ ਆ, ਤੇ ਜੇ ਉਹਦੇ 'ਚ ਕੋਈ ਫਾਲਟ ਹੋਇਆ ਤਾਂ ਫਿਰ ਕੀ ਫਾਇਦਾ, ਹਨਾ।
ਹਾਂਜੀ ਹਾਂਜੀ, ਬਸ ਬਸ। ਬਾਕੀ ਜਿਹੜਾ ਇਹ ਗਾਂ 'ਚ ਨੁਕਸ ਹੋਗਾ ਆਪਾਂ ਪਹਿਲੋਂ ਦੱਸਦਾ, ਪਿਛਲੇ ਥਾਂ ਦੀ ਤਿੱਲੜ ਆ, ਤਿੱਲੜ ਕਰਕੇ ਲਈ ਤੇ ਤਿੱਲੜ ਕਰਕੇ ਦੇਣੀ ਆ, ਪਰ ਥਾਣ ਆਉਂਦਾ ਜ਼ਰੂਰ ਆਉਂਦਾ ਟੁੱਟ ਗਿਆ।
ਤੇ ਹੂੰ ਹੂੰ ਹੂੰ
ਹਾਂਜੀ, ਬਾਕੀ ਦੁੱਧ ਗਾਂ ਕੋਲ ਦਸ ਹਜ਼ਾਰਾਂ ਕਿਲੋ ਹੈਗਾ ਵਾ। ਮੇਰਾ ਵੀਰ ਭਰਾ ਕੋਈ ਵੀ ਫੋਨ ਕਰੇ ਕੋਈ ਨਹੀਂ, ਮਾਨ ਤਾਨ ਕਰਾਂਗੇ। ਤੇ ਬਾਕੀ ਆਪਦੀ ਤਸੱਲੀ ਕਰਕੇ ਖੜੇ ਮਾਂ ਨਾਲ, ਥੋੜੇ ਪੈਸੇ ਲਾਉਣੇ ਬਹੁਤੇ ਲਾਉਣੇ ਆ ਨਾ, ਉਹਦੀ ਤਸੱਲੀ ਕਿਉਂ ਵਕਤ ਨਾਲ ਪੈਸੇ ਦੇਣੇ ਕਿਸੇ ਨੇ, ਉਹ ਬੰਦਾ ਬੁਰਾ ਲੱਗਦਾ ਵੀਰੇ।
ਬਿਲਕੁਲ ਬਿਲਕੁਲ। ਬਸ ਬਸ ਬਸ।
ਹਾਂਜੀ,
ਸੋ ਇਹ ਸੀ ਜਿਹੜੇ ਦੋਸਤੋ ਬਾਈ ਸੁਖਦੇਵ ਸਿੰਘ ਦੇ ਵਿਚਾਰ ਵੀ ਪਸ਼ੂ ਜਿੱਥੋਂ ਵੀ ਖਰੀਦੋ ਤਸੱਲੀ ਕਰੋ, ਚਾਹੇ ਉਹਦੇ ਮੇਰੇ ਕੋਲ ਖਰੀਦੋ, ਪਸ਼ੂ ਤਸੱਲੀ ਕਰਕੇ ਜ਼ਰੂਰ ਖਰੀਦੋ। ਇੱਕ ਟਾਈਮ ਕਰੋ ਚੁਆਈ, ਦੋ ਟਾਈਮ ਕਰੋ।
ਬੱਚੇ ਦੋਵੇਂ ਖੋਲਦਾ
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।